ਇਹ ਉਹ ਨੌਜਵਾਨ ਨੇ ਜਿਹੜੇ ਪਿੰਡ ਘਵੱਦੀ ਦੇ ਨੌਜਵਾਨ ਨੇ, ਜਿਹੜੇ ਸਵੇਰੇ 5 ਵਜੇ ਉੱਠ ਕੇ ਇਹ ਜਿਹੜੇ ਰਾਹ ਨੇ ਉਹਨਾਂ ਰਾਹਾਂ ਤੇ ਆਉਂਦੇ ਨੇ ਤੇ ਉਹਨਾਂ ਰਾਹਾਂ ਦੇ ਵਿੱਚ ਜਿਹੜੇ ਬੂਟੇ ਲਗਾਉਂਦੇ ਨੇ। ਅਸੀਂ
40 ਤੋਂ 45 ਦਿਨ ਦੇ ਕਰੀਬ ਹੋ ਚੁੱਕੇ ਨੇ ਤੇ ਅਸੀਂ ਇਹਨਾਂ ਦਿਨਾਂ ਦੇ ਵਿੱਚ 1300 ਪਲੱਸ ਬੂਟਾ ਲਾ ਚੁੱਕੇ ਹਾਂ।
ਉਹਨਾਂ ਰਾਹਾਂ ਤੇ ਵੀ ਪੌਦੇ ਲੱਗੇ ਤੁਹਾਨੂੰ ਦਿਖਾਵਾਂਗੇ ਜਿਹੜੇ ਰਾਹਾਂ ਤੇ ਅੱਜ ਤੱਕ ਪੌਦੇ ਨਹੀਂ ਦੇਖੇ ਗਏ ਸੀ।
ਅਸੀਂ ਸੋਸ਼ਲ ਮੀਡੀਆ ਤੇ ਨਾ ਵੀਡੀਓ ਪਾਉਂਦੇ ਹੁੰਦੇ ਸੀ। ਅਸੀਂ ਮਨ 'ਚ ਸੋਚਿਆ ਵੀ ਅਸੀਂ ਜਿਹੜਾ ਟਾਈਮ ਇੱਧਰ ਖਰਾਬ ਕਰਦੇ ਹਾਂ, ਕਿਉਂ ਨਾ ਅਸੀਂ ਆਪਣੀ ਧਰਤੀ ਨੂੰ ਦਈਏ ਉਹੀ ਟਾਈਮ। ਸਵੇਰੇ 5 ਵਜੇ ਸਾਰੀ ਟੀਮ ਨੂੰ ਫੋਨ ਕਰੀਦੇ ਆ, ਤਾਂ ਤਕਰੀਬਨ ਇੱਕ ਫੋਨ ਕਰੇ ਤੇ ਸਾਰੀ ਟੀਮ ਮੇਰੀ ਇਕੱਠੀ ਹੋ ਹਾਂਜੀ, ਬਿਲਕੁਲ ਆ ਜਾਂਦੀ ਆ।
ਆ ਜਾਂਦੀ ਹੈ ਤੁਹਾਡੇ ਕੋਲ?
ਸਿਰਫ ਗਰਮੀ ਨੂੰ ਠੱਲ ਪਾਉਣ ਵਾਸਤੇ। ਹੁਣ ਦੇਖੋ, ਅਸੀਂ ਜਦੋਂ ਕਿਤੇ ਬਾਹਰਲੀਆਂ ਸਟੇਟਾਂ ਜਾਂਦੇ ਹਾਂ, ਉੱਥੇ ਦੇਖਦੇ ਹਾਂ ਮੌਸਮ ਕਿੰਨਾ ਸੁਹਾਵਣਾ ਮੌਸਮ ਆ, ਟੈਂਪਰੇਚਰ ਵੀ ਤਕਰੀਬਨ 30, 32, 35 ਤੱਕ ਟੈਂਪਰੇਚਰ ਰਹਿੰਦਾ। ਹੁਣ ਸਾਡੇ ਦੇਖੋ ਹਰ ਸਾਲ ਟੈਂਪਰੇਚਰ ਪਿਛਲੇ ਸਾਲ 45 46 ਸੀ, ਐਤਕੀ 48 ਤੋਂ ਜਾ ਕੇ ਮੁੜਿਆ। ਸਾਡੇ ਕੋਲ ਇੱਕੋ ਇੱਕ ਰਸਤਾ, ਕਿਉਂਕਿ ਜੇ ਸਾਡੇ ਬੂਟੇ ਲੱਗੇ ਹੋਣਗੇ ਉਹਦੇ ਨਾਲ ਗਰਮੀ ਵੀ ਘਟੇਗੀ ਔਰ ਮੀਂਹ ਦੇ ਵੀ ਆਸਾਰ ਵੱਧ ਜਾਣਗੇ। ਵੀ ਜਦੋਂ ਆਪਾਂ ਕੋਈ ਚੰਗਾ ਕੰਮ ਕਰਦੇ ਹਾਂ, ਤੁਹਾਨੂੰ ਇਹਦੇ ਵਿੱਚ ਚੰਗਾ ਬਹੁਤ ਥੋੜ੍ਹੇ ਲੋਕਾਂ ਨੇ ਕਹਿਣਾ, ਤੁਹਾਡੀਆਂ ਗੱਲਾਂ ਵੀ ਕਰਨੀਆਂ, ਵੱਧ ਘੱਟ ਵੀ ਤੁਹਾਨੂੰ ਬੋਲਣਾ, ਵੀ ਤੁਸੀਂ ਕੰਨਾਂ ਦੇ ਵਿੱਚ ਕੌੜਾ ਤੇਲ ਪਾ ਕੇ ਕਿਸੇ ਦੀ ਸੁਣਨੀ ਨਹੀਂ।
ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ ਮੌਜੂਦ ਆ ਜੀ ਪਿੰਡ ਕਬੱਡੀ ਦੇ ਵਿੱਚ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹਨਾਂ ਨੌਜਵਾਨਾਂ ਨਾਲ ਗੱਲ ਕਰਾਉਣ ਜਾ ਰਹੇ ਹਾਂ ਜਿਹੜੇ ਨੌਜਵਾਨ ਪਿਛਲੇ 40-45 ਦਿਨਾਂ ਤੋਂ ਜਦੋਂ ਤੇ ਰੁੱਖ ਲਾਉਣ ਦਾ ਜਿਹੜਾ ਸੀਜ਼ਨ ਸ਼ੁਰੂ ਹੋਇਆ, ਉਹ ਨੌਜਵਾਨ ਪਿੰਡ ਦੇ ਵਿੱਚ, ਪਿੰਡ ਦੀਆਂ ਫਿਰਨੀਆਂ ਤੇ, ਪਿੰਡ ਦੀਆਂ ਸੜਕਾਂ ਤੇ, ਆਲੇ ਦੁਆਲੇ ਜਿੱਥੇ ਵੀ ਜਗ੍ਹਾ ਮਿਲੀ ਉਹਨਾਂ ਨੇ ਉਹ ਜਿਹੜੇ ਬੂਟੇ ਨੇ ਲਗਾਏ ਨੇ। ਜਿਵੇਂ ਕਿ ਆਪ ਸਭ ਨੂੰ ਪਤਾ, ਦਿਨੋਂ ਦਿਨ ਜਿਹੜਾ ਵਾਤਾਵਰਨ ਆ ਉਹ ਪ੍ਰਦੂਸ਼ਿਤ ਹੁੰਦਾ ਜਾ ਰਿਹਾ, ਜਿਹੜੀ ਗਰਮੀ ਆ ਉਹ ਵੱਧਦੀ ਜਾ ਰਹੀ ਆ ਤੇ ਸਾਨੂੰ ਲੋੜ ਆ ਵੱਧ ਤੋਂ ਵੱਧ ਬੂਟੇ ਲਾਉਣ ਦੀ। ਜਦੋਂ ਸੀਜ਼ਨ ਆਉਂਦਾ ਬੂਟੇ ਲਾਉਣ ਦਾ ਤਾਂ ਹਰ ਇੱਕ ਜਿਹੜਾ ਆਪਣੇ ਆਪ ਨੂੰ ਵਾਤਾਵਰਨ ਪ੍ਰੇਮੀ ਕਹਾਉਂਦਾ, ਇੱਕ ਦੋ ਦਿਨ ਬੂਟਿਆਂ ਦੇ ਨਾਲ ਫੋਟੋਆਂ ਪਾ ਕੇ ਉਹ ਆਪਣੇ ਜਿਹੜੇ ਸਟੇਟਸ ਲਾ ਕੇ ਜਾਂ ਅਖਬਾਰਾਂ 'ਤੇ ਫੋਟੋਆਂ ਲਾ ਕੇ ਤਾਂ ਉਸ ਪੌਦੇ ਨੂੰ ਜਿਹੜਾ ਉਹਨਾਂ ਨੇ ਲਗਾਇਆ ਹੁੰਦਾ ਭੁੱਲ ਜਾਂਦੇ ਨੇ। ਪਰ ਅੱਜ ਅਸੀਂ ਤੁਹਾਨੂੰ ਉਸ ਟੀਮ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੀ ਟੀਮ ਪਿਛਲੇ 40-45 ਦਿਨਾਂ ਤੋਂ ਬੂਟੇ ਲਗਾ ਵੀ ਰਹੀ ਹੈ ਤੇ ਉਹਨਾਂ ਨੇ ਇੱਕ ਇਹ ਜ਼ਿੰਮੇਵਾਰੀ ਚੱਕੀ ਹੋਈ ਹੈ ਵੀ ਜਿਹੜੇ ਅਸੀਂ ਬੂਟੇ ਲਗਾ ਰਹੇ ਹਾਂ ਉਹਨਾਂ ਨੂੰ ਅਸੀਂ ਅਗਲੇ ਸਾਲ ਤੱਕ ਜਾਂ ਉਦੋਂ ਅਗਲੇ ਸਾਲ ਤੱਕ ਜਦ ਤੱਕ ਉਹ ਵੱਡੇ ਨਹੀਂ ਹੋ ਜਾਂਦੇ ਉਹਨਾਂ ਨੂੰ ਪਾਲਣ ਦੀ ਜ਼ਿੰਮੇਵਾਰੀ ਵੀ ਇਹਨਾਂ ਨੌਜਵਾਨਾਂ ਨੇ ਲਈ ਹੈ। ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਪਿੰਡਾਂ ਦੇ ਵਿੱਚ ਅਕਸਰ ਬਹੁਤ ਘੱਟ ਮਿਲਦੇ ਹਨ ਕਿਉਂਕਿ ਕਿਸੇ ਕੋਲ ਸਮਾਂ ਨਹੀਂ, ਕੰਮਾਂ ਕਾਰਾਂ ਤੋਂ ਵਿਹਲ ਨਹੀਂ ਮਿਲਦੀ ਤੇ ਇਹ ਉਹ ਨੌਜਵਾਨ ਨੇ ਜਿਨ੍ਹਾਂ ਦੇ ਦਿਲ ਦੇ ਵਿੱਚ ਜਜ਼ਬਾ, ਦਿਲ ਦੇ ਵਿੱਚ ਭਾਵਨਾ ਵੀ ਅਸੀਂ ਵਾਤਾਵਰਨ ਨੂੰ ਜਿਹੜਾ ਆਪਣੇ ਪਿੰਡ ਨੂੰ ਹਰਿਆ ਭਰਿਆ ਬਣਾਉਣ ਵਾਸਤੇ ਦਿਨ ਭਰ ਰਾਤ ਉਹ ਇੱਕ ਕਰ ਰਹੇ ਨੇ, ਉੱਥੇ ਹੀ ਨਾਲੇ ਆਪਣੇ ਕੰਮਾਂ ਕਾਰਾਂ ਨੂੰ ਦੇਖਦੇ ਨੇ, ਨਾਲੇ ਇਹ ਬੂਟਿਆਂ ਨੂੰ ਵੀ ਦੇਖਦੇ ਨੇ, ਉਹਨਾਂ ਦਾ ਵੀ ਖਿਆਲ ਰੱਖਦੇ ਆ। ਤੁਸੀਂ ਦੇਖ ਸਕਦੇ ਹੋ ਜਿਹੜੀ ਟੀਮ ਮੇਰੇ ਸਾਹਮਣੇ ਇਸ ਟਾਈਮ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹਨਾਂ ਦੇ ਨੇੜੇ ਜਾ ਕੇ ਬਣਾਈ ਜਾਵੇ ਫਿਲਮ। ਇਹ ਉਹ ਨੌਜਵਾਨ ਨੇ ਜਿਹੜੇ ਪਿੰਡ ਘਵੱਦੀ ਦੇ ਨੌਜਵਾਨ ਨੇ, ਜਿਹੜੇ ਸਵੇਰੇ 5 ਵਜੇ ਉੱਠ ਕੇ ਇਹ ਜਿਹੜੇ ਰਾਹ ਨੇ ਉਹਨਾਂ ਰਾਹਾਂ ਤੇ ਆਉਂਦੇ ਨੇ ਤੇ ਉਹਨਾਂ ਰਾਹਾਂ ਦੇ ਵਿੱਚ ਜਿਹੜੇ ਬੂਟੇ ਲਗਾਉਂਦੇ ਨੇ। ਅਸੀਂ ਉਹ ਬੂਟੇ ਵੀ ਦਿਖਾਵਾਂਗੇ ਜਿਹੜੇ ਪਿਛਲੇ ਕਈ ਦਿਨਾਂ ਤੋਂ ਲੱਗੇ ਹੋਏ ਨੇ ਵੀ ਉਹ ਅੱਜ ਕਿਹੜੀ ਸਥਿਤੀ ਦੇ ਵਿੱਚ ਨੇ, ਕਿੰਨੇ ਉਹ ਵੱਧ ਫੁੱਲ ਗਏ ਨੇ, ਉਹ ਬੂਟਿਆਂ ਨੂੰ ਵੀ ਦਿਖਾਵਾਂਗੇ ਤੇ ਉਹਨਾਂ ਨੌਜਵਾਨਾਂ ਨਾਲ ਗੱਲ ਵੀ ਕਰਾਂਗੇ। ਆਪਾਂ ਉਹਨਾਂ ਨੌਜਵਾਨਾਂ ਨਾਲ ਗੱਲ ਕਰਦੇ ਹਾਂ।
ਤੁਹਾਡਾ ਜਿਹੜਾ ਇਸ ਸੁਸਾਇਟੀ ਦਾ ਨਾਮ ਕੀ ਆ, ਪਹਿਲਾਂ ਤਾਂ ਇਹ ਦੱਸੋ।
ਸਾਡੀ ਸੁਸਾਇਟੀ ਦਾ ਨਾਮ ਹੈਗਾ ਜੀ ਮਾਲਵਾ ਬੈਲਟ ਸੇਵਾ ਸੁਸਾਇਟੀ।
ਇਹ ਮਾਲਵਾ ਬੈਲਟ ਸੇਵਾ ਸੁਸਾਇਟੀ ਦੇ ਉਹ ਨੌਜਵਾਨ ਨੇ ਜਿਨ੍ਹਾਂ ਨੇ ਇਹ ਮਨ ਦੇ ਵਿੱਚ ਧਾਰਿਆ ਹੋਇਆ ਵੀ ਅਸੀਂ ਪਿੰਡ ਨੂੰ ਹਰਿਆ ਭਰਿਆ ਬਣਾਉਣਾ। ਅੱਜ ਅਸੀਂ ਉਹਨਾਂ ਰਾਹਾਂ ਤੇ ਵੀ ਪੌਦੇ ਲੱਗੇ ਤੁਹਾਨੂੰ ਦਿਖਾਵਾਂਗੇ ਜਿਹੜੇ ਰਾਹਾਂ ਤੇ ਅੱਜ ਤੱਕ ਪੌਦੇ ਨਹੀਂ ਦੇਖੇ ਗਏ ਸੀ। ਕਿੰਨੇ ਚਿਰ ਹੋ ਗਿਆ ਤੁਹਾਨੂੰ ਇਹ ਜਿਹੜੇ ਸਮਾਜ ਭਲਾਈ ਦਾ ਕੰਮ ਆ ਜਾਂ ਵਾਤਾਵਰਨ ਪ੍ਰੇਮੀ ਤੁਹਾਡੇ ਨਾਲ ਜਿਹੜੇ ਜੁੜੇ ਹੋਏ ਨੇ, ਕਿੰਨੇ ਦਿਨਾਂ ਤੋਂ ਬੂਟੇ ਲਾ ਰਹੇ ਹੋ ਤੁਸੀਂ?
ਸਾਨੂੰ ਤਕਰੀਬਨ ਜੀ 40 ਤੋਂ 45 ਦਿਨ ਦੇ ਕਰੀਬ ਹੋ ਚੁੱਕੇ ਨੇ ਤੇ ਅਸੀਂ ਇਹਨਾਂ ਦਿਨਾਂ ਦੇ ਵਿੱਚ 1300 ਪਲੱਸ ਬੂਟਾ ਲਾ ਚੁੱਕੇ ਹਾਂ। ਸਵੇਰੇ 5 ਵਜੇ ਤੋਂ ਲੈ ਕੇ 7 ਵਜੇ ਤੱਕ 2 ਘੰਟੇ ਅਸੀਂ ਬੂਟੇ ਲਾਉਂਦੇ ਹਾਂ ਜੀ।
ਨਾਂ ਤੁਹਾਡਾ ਕੀ ਆ?
ਹਰਨੇਕ ਸਿੰਘ ਨੇਕੀ ਜੀ।
ਤੁਹਾਡੇ ਮਨ ਦੇ ਵਿੱਚ ਇਹ ਕਿਵੇਂ ਫੁਰਨਾ ਫੁਰਿਆ? ਅਸੀਂ ਦੇਖਿਆ ਵੀ ਅਕਸਰ ਪਿੰਡਾਂ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਜਾਂ ਵਾਤਾਵਰਨ ਪ੍ਰੇਮੀ ਬੂਟੇ ਲਾਉਂਦੇ ਹਨ, ਪਰ ਉਹ ਬੂਟਿਆਂ ਨੂੰ ਦੇਖਿਆ ਨਹੀਂ ਜਾਂਦਾ, ਉਹਨਾਂ ਦੀ ਸੰਭਾਲ ਨਹੀਂ ਕੀਤੀ ਜਾਂਦੀ, ਅਗਲੇ ਸੀਜ਼ਨ ਨੂੰ ਉਹ ਬੂਟੇ ਖਤਮ ਹੋਏ ਹੁੰਦੇ ਹਨ। ਤੁਸੀਂ ਇਹ ਕਿਵੇਂ ਸੋਚਿਆ, ਕਿਵੇਂ ਉਪਰਾਲਾ ਕੀਤਾ ਵੀ ਜਿਹੜੇ ਤੁਸੀਂ ਤੁਹਾਡੇ ਨਾਲ ਨੌਜਵਾਨ ਨੇ ਵੀ ਅਸੀਂ ਜੁੜ ਕੇ ਇਹ ਪਿੰਡ ਨੂੰ ਹਰਿਆ ਭਰਿਆ ਰੱਖਣ ਦੀ ਸਹੁੰ ਖਾਧੀ ਹੋਈ ਆ?
ਅਸੀਂ ਜੀ ਇੱਕ 4-5 ਪਹਿਲਾਂ ਮੁੰਡੇ ਹੁੰਦੇ ਸੀ, ਅਸੀਂ ਸੋਸ਼ਲ ਮੀਡੀਆ ਤੇ ਨਾ ਵੀਡੀਓ ਪਾਉਂਦੇ ਹੁੰਦੇ ਸੀ। ਅਸੀਂ ਮਨ 'ਚ ਸੋਚਿਆ ਵੀ ਅਸੀਂ ਜਿਹੜਾ ਟਾਈਮ ਇੱਧਰ ਖਰਾਬ ਕਰਦੇ ਹਾਂ, ਕਿਉਂ ਨਾ ਅਸੀਂ ਆਪਣੀ ਧਰਤੀ ਨੂੰ ਦਈਏ ਉਹੀ ਟਾਈਮ। ਤੇ ਅਸੀਂ ਸਭ ਨੇ ਇਹ ਸੋਚਿਆ ਤੇ ਸਾਰੇ ਬੰਦੇ ਮੇਰੇ ਨਾਲ ਸਹਿਮਤ ਨੇ ਤੇ ਅੱਜ ਮੇਰੇ ਨਾਲ ਉਹੀ।
ਟੀਮ ਦੇ ਕਿੰਨੇ ਮੈਂਬਰ ਹੋ ਤੁਸੀਂ?
ਤਕਰੀਬਨ 6 ਮੈਂਬਰ ਹਾਂ ਅਸੀਂ।
6 ਮੈਂਬਰ। ਤੁਸੀਂ ਤੜਕੇ, ਜਿਵੇਂ ਤੁਸੀਂ ਦੱਸਿਆ ਵੀ ਅਸੀਂ 5 ਵਜੇ ਉੱਠਦੇ ਹੋ, ਉਸ ਟਾਈਮ ਲੋਕ ਸੁੱਤੇ ਪਏ ਹੁੰਦੇ ਨੇ, ਉਸ ਟਾਈਮ ਤੁਸੀਂ ਕਿਵੇਂ ਆਪਣੇ ਆਪ ਨੂੰ ਤਿਆਰ ਕਰਦੇ ਹੋ?
ਵੀਰ ਜੀ, ਤਿਆਰ ਕਰਨਾ ਤਾਂ ਬਹੁਤ ਔਖਾ ਵਾ। ਹੁਣ ਸਵੇਰੇ 5 ਵਜੇ ਸਾਰੀ ਟੀਮ ਨੂੰ ਫੋਨ ਕਰੀਦੇ ਆ, ਤਾਂ ਤਕਰੀਬਨ ਇੱਕ ਫੋਨ ਕਰੇ ਤੇ ਸਾਰੀ ਟੀਮ ਮੇਰੀ ਇਕੱਠੀ ਹੋ ਜਾਂਦੀ।
ਆ ਜਾਂਦੀ ਹੈ ਤੁਹਾਡੇ ਕੋਲ?
ਹਾਂਜੀ, ਬਿਲਕੁਲ ਆ ਜਾਂਦੀ ਆ। ਅੱਜ ਤੱਕ ਕਿਸੇ ਨੇ, ਹਾਲੇ ਤੱਕ ਵੀ 45 ਦਿਨ ਹੋ ਗਏ, ਕਿਸੇ ਨੇ ਮਨਾ ਨਹੀਂ ਕੀਤਾ ਵੀ ਆ ਨਹੀਂ ਹੋਣਾ ਜਾਂ ਮੈਂ ਬਿਮਾਰ ਆ। ਬਿਮਾਰ ਦੇ ਹੋਣ ਦੇ ਬਾਵਜੂਦ ਵੀ ਮੇਰੇ ਨਾਲ ਇਹਨਾਂ ਨੇ ਕੰਮ ਕੀਤਾ।
ਤੁਹਾਨੂੰ ਪਿੰਡ ਕੰਨੀਓਂ ਸਹਿਯੋਗ ਮਿਲਦਾ ਇਸ ਚੀਜ਼ ਲਈ?
ਪਿੰਡ ਕੰਨੀਓ ਚਲੋ ਆਪਾਂ ਹੁਣ ਇਹ ਤਾਂ ਕਹਿੰਦੇ ਨਹੀਂ, ਵੈਸੇ ਸਾਨੂੰ ਸਹਿਯੋਗ ਜਗਦੇਵ ਸਿੰਘ ਗਿੱਲ ਉਹਨਾਂ ਨੇ ਬੜਾ ਸਹਿਯੋਗ ਦਿੱਤਾ। ਹੁਣ ਤੱਕ ਸਾਨੂੰ ਜਿੰਨਾ ਬੂਟਾ ਲਿਆ ਕੇ ਦਿੱਤਾ, ਉਹਨਾਂ ਨੇ ਮੰਗਾ ਕੇ ਦਿੱਤਾ ਸਾਨੂੰ। ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ ਜੀ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਜਿਹੜੀ ਇਹ ਸੁਸਾਇਟੀ ਆ ਉਹਦੇ ਵਿੱਚ ਕੀ ਕੀ ਚੀਜ਼ ਦੀ ਤੁਹਾਨੂੰ ਲੋੜ ਆ?
ਸਾਡੀ ਜਿਹੜੀ ਸੁਸਾਇਟੀ ਹੈ ਜੀ, ਲੋੜ ਤਾਂ ਸਾਨੂੰ ਜਿਵੇਂ ਪਾਣੀ ਪਾਉਣ ਨੂੰ ਸਾਡੇ ਬੰਦੇ ਬੜੇ ਔਖੇ ਹੁੰਦੇ ਆ। ਸਵੇਰ ਨੂੰ ਅਸੀਂ ਬੂਟੇ ਲਾਉਂਦੇ ਆ ਤੇ ਫਿਰ ਅਸੀਂ ਕੰਮ ਤੇ ਜਾਂਦੇ ਆ, ਸ਼ਾਮ ਨੂੰ ਆ ਕੇ ਫਿਰ ਪਾਣੀ ਲਾਉਣਾ। ਪਾਣੀ ਸਾਨੂੰ ਬਾਲਟੀਆਂ ਨਾਲ, ਡੱਬਿਆਂ ਨਾਲ ਲਾਉਣਾ ਪੈਂਦਾ ਵਾ ਕਿ ਸਾਨੂੰ ਇੱਕ ਤਾਂ ਟੈਂਕੀ ਦੇ ਮਤਲਬ ਮਿਲ ਸਕਦੀ ਆ ਜਾਂ ਕਿਸੇ ਦਾ ਟਰੈਕਟਰ ਮਿਲ ਸਕਦਾ ਤਾਂ ਜਿਹੜਾ ਸਾਨੂੰ ਇਹਨਾਂ ਨੂੰ ਪਾਣੀ ਲਾਉਣਾ ਸੌਖਾ ਹੋ ਜਾਵੇ।
ਠੀਕ ਹੈ।
ਹਾਂਜੀ।
ਤੁਹਾਡਾ ਨਾਮ ਕੀ ਹੈ?
ਬਿੰਦਰ ਆ ਜੀ।
ਕਿੰਨੇ ਚਿਰ ਤੋਂ ਤੁਸੀਂ ਜੁੜੇ ਹੋ ਸੁਸਾਇਟੀ ਦੇ ਨਾਲ?
ਅਸੀਂ ਹੋ ਗਏ ਜੀ 40-45 ਦਿਨ ਹੋ ਗਏ ਜੀ।
ਅੱਛਾ, ਕਿੰਨੇ ਕੁ ਬੂਟੇ ਲਾ ਚੁੱਕੇ ਹੋ?
ਅਸੀਂ ਲਾਤਾ ਹੋਊ ਜੀ 1300 ਪਲੱਸ ਬੂਟੇ ਲਾਤੇ ਜੀ।
ਠੀਕ ਹੈ ਜੀ। ਜਗਦੇਵ ਸਿੰਘ ਨਾਲ ਵੀ ਗੱਲ ਕਰਾਂਗੇ, ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਜਗਦੇਵ ਸਿੰਘ ਸਾਡੀ ਹੈਲਪ ਕਰ ਰਹੇ ਨੇ। ਕਿਵੇਂ ਦੇਖ ਰਹੇ ਹੋ ਤੁਸੀਂ ਇਹਨਾਂ ਨੌਜਵਾਨਾਂ ਦੇ ਕੰਮਾਂ ਨੂੰ?
ਦੇਖੋ ਦਾਰਾ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ।
ਜਿਹੜਾ ਕੋਈ ਚੰਗਾ ਕੰਮ ਕਰਦਾ, ਤੁਹਾਡਾ ਫਰਜ਼ ਬਣਦਾ ਇਨਸਾਨੀਅਤ ਦੇ ਨਾਤੇ, ਸਾਡੇ ਪਿੰਡ ਦੇ ਹੋਣ ਦੇ ਨਾਤੇ, ਕਿਉਂਕਿ ਇਹ ਭਰਾ ਸਾਡੇ ਬਹੁਤ ਚੰਗਾ ਕੰਮ ਕਰ ਰਿਹਾ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਹੋ ਰਿਹਾ, ਗਰਮੀ ਦਿਨ ਬ ਦਿਨ ਆਏ ਸਾਲ ਵੱਧਦੀ ਜਾ ਰਹੀ ਆ। ਸਿਰਫ ਗਰਮੀ ਨੂੰ ਠੱਲ੍ਹ ਪਾਉਣ ਵਾਸਤੇ ਹੁਣ ਦੇਖੋ, ਅਸੀਂ ਜਦੋਂ ਕਿਤੇ ਬਾਹਰਲੀਆਂ ਸਟੇਟਾਂ 'ਚ ਜਾਂਦੇ ਹਾਂ, ਉੱਥੇ ਦੇਖਦੇ ਹਾਂ ਮੌਸਮ ਕਿੰਨਾ ਸੁਹਾਵਣਾ ਮੌਸਮ ਆ, ਟੈਂਪਰੇਚਰ ਵੀ ਤਕਰੀਬਨ 30, 32, 35 ਤੱਕ ਟੈਂਪਰੇਚਰ ਰਹਿੰਦਾ। ਹੁਣ ਸਾਡੇ ਦੇਖੋ ਹਰ ਸਾਲ ਟੈਂਪਰੇਚਰ ਪਿਛਲੇ ਸਾਲ 45, 46 ਸੀ, ਐਤਕੀ 48 ਤੋਂ ਜਾ ਕੇ ਮੁੜਿਆ। ਸਾਡੇ ਕੋਲ ਇੱਕੋ ਇੱਕ ਰਸਤਾ, ਕਿਉਂਕਿ ਜੇ ਸਾਡੇ ਬੂਟੇ ਲੱਗੇ ਹੋਣਗੇ ਉਹਦੇ ਨਾਲ ਗਰਮੀ ਵੀ ਘਟੇਗੀ ਔਰ ਮੀਂਹ ਦੇ ਵੀ ਆਸਾਰ ਵੱਧ ਜਾਣਗੇ। ਸੋ ਜਦੋਂ ਮੈਂ ਇਹਨਾਂ ਨੂੰ ਨੌਜਵਾਨਾਂ ਨੂੰ ਬੂਟੇ ਲਾਉਂਦੇ ਦੇਖਿਆ, ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਿਹਾ ਵੀ ਜਦੋਂ ਆਪਾਂ ਕੋਈ ਚੰਗਾ ਕੰਮ ਕਰਦੇ ਹਾਂ, ਤੁਹਾਨੂੰ ਇਹਦੇ ਵਿੱਚ ਚੰਗਾ ਬਹੁਤ ਥੋੜ੍ਹੇ ਲੋਕਾਂ ਨੇ ਕਹਿਣਾ, ਤੁਹਾਡੀਆਂ ਗੱਲਾਂ ਵੀ ਕਰਨੀਆਂ, ਵੱਧ ਘੱਟ ਵੀ ਤੁਹਾਨੂੰ ਬੋਲਣਾ, ਵੀ ਤੁਸੀਂ ਕੰਨਾਂ ਦੇ ਵਿੱਚ ਕੌੜਾ ਤੇਲ ਪਾ ਕੇ ਕਿਸੇ ਦੀ ਸੁਣਨੀ ਨਹੀਂ, ਤੁਸੀਂ ਆਪਣਾ ਕੰਮ ਕਰਦੇ ਜਾਓ, ਫਲ ਤੁਹਾਨੂੰ ਪਰਮਾਤਮਾ ਜ਼ਰੂਰ ਦਊਗਾ। ਬਹੁਤ ਸ਼ਲਾਘਾਯੋਗ ਕਦਮ ਆ ਇਹਨਾਂ ਨੌਜਵਾਨਾਂ ਦਾ।
ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਸਹਿਯੋਗ ਦਿੰਦੇ ਰਹੋਗੇ?
ਨਹੀਂ, ਮੈਂ ਤਾਂ ਇਹਨਾਂ ਨੂੰ ਪਹਿਲੇ ਦਿਨ ਤੋਂ ਹੀ ਕਿਹਾ ਵੀ ਜਿੱਥੇ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਊਗੀ, ਉਹ ਮੈਂ ਤੁਹਾਡੇ ਹਰ ਟਾਈਮ ਨਾਲ ਆ। ਇਹਨਾਂ ਨੇ ਬੂਟਿਆਂ ਨੂੰ ਮੈਨੂੰ ਦੋ ਤਿੰਨ ਵਾਰੀ ਬੇਨਤੀ ਕੀਤੀ, ਜਿੱਥੋਂ ਵੀ ਆਪਾਂ ਰਲ ਮਿਲ ਕੇ ਆਪਾਂ ਨੂੰ ਬੂਟੇ ਮਿਲੇ, ਆਪਾਂ ਵੱਧ ਤੋਂ ਵੱਧ ਇਹਨਾਂ ਦਾ ਨੌਜਵਾਨਾਂ ਦਾ ਸਹਿਯੋਗ ਕੀਤਾ। ਹੋਰ ਵੀ ਮੈਂ ਇਹਨਾਂ ਨੂੰ ਜਦੋਂ ਵੀ ਕਿਹਾ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਬੇਝਿਜਕ ਹੋ ਕੇ ਮੈਨੂੰ ਫੋਨ ਕਰਿਓ, ਮੈਂ ਤੁਹਾਡੇ ਹਰ ਟਾਈਮ ਨਾਲ ਆ।
ਜਿੱਥੇ ਇਸ ਸੁਸਾਇਟੀ ਦਾ ਜਗਦੇਵ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਨੇ ਸਹਿਯੋਗ ਦਿੱਤਾ, ਉੱਥੇ ਹੀ ਇੱਕ ਪਿੰਡ ਦੀ ਸੁਸਾਇਟੀ ਹੈ ਅੰਮ੍ਰਿਤਾ ਪ੍ਰੀਤਮ ਮਹਿਲਾ ਸੇਵਾ ਸੁਸਾਇਟੀ, ਉਹਨਾਂ ਨੇ ਵੀ ਇਸ ਨੌਜਵਾਨਾਂ ਨੂੰ ਜਿਹੜੇ ਨੇ ਬੂਟੇ ਲਿਆ ਕੇ ਦਿੱਤੇ ਨੇ। ਹਰ ਇੱਕ ਚਾਹੁੰਦਾ ਵੀ ਸਾਡਾ ਪਿੰਡ ਆ ਜਿਹੜਾ ਹਰਿਆ ਭਰਿਆ ਰਹੇ। ਅਸੀਂ ਗੁਜ਼ਾਰਿਸ਼ ਕਰਦੇ ਹਾਂ ਆਪਣੇ ਮੀਡੀਆ ਦੇ ਰਾਹੀਂ ਉਸ ਪਿੰਡ ਦੇ ਨਗਰ ਦੇ NRI ਵੀਰਾਂ ਨੂੰ ਜਿਹੜੇ ਸਾਡੀ ਇਸ ਕਵਰਿੰਗ ਨੂੰ ਦੇਖਦੇ ਨੇ। ਜਦੋਂ ਕਿ ਅਸੀਂ ਦੂਰ ਦੁਰਾਡੇ ਬੈਠੇ ਹੁੰਦੇ ਹਾਂ ਤਾਂ ਸਾਨੂੰ ਪਿੰਡਾਂ ਦੇ ਨਾਲ ਮੋਹ ਬਹੁਤ ਹੁੰਦਾ, ਅਸੀਂ ਦੇਖਣਾ ਚਾਹੁੰਦੇ ਹਾਂ ਵੀ ਸਾਡਾ ਪਿੰਡ ਆ ਜਿਹੜਾ ਉਹ ਵਧੀਆ ਹੋਵੇ। ਅਗਰ ਤੁਸੀਂ ਆਪਣੇ ਪਿੰਡ ਨੂੰ ਇਸ ਤਰ੍ਹਾਂ ਹੀ ਹਰਾ ਭਰਿਆ ਦੇਖਣਾ ਚਾਹੁੰਦੇ ਹੋ, ਇਹਨਾਂ ਨੌਜਵਾਨਾਂ ਦੀ ਵੱਧ ਤੋਂ ਵੱਧ ਹੈਲਪ ਕਰੋ। ਜਿਵੇਂ ਕਿ ਨੌਜਵਾਨਾਂ ਨੇ ਦੱਸਿਆ ਵੀ ਸਾਡੇ ਕੋਲ ਉਹ ਸੰਦ ਨਹੀਂ ਹਨ, ਕਿਉਂਕਿ ਇਹਨਾਂ ਨੇ ਸੁਸਾਇਟੀ ਨਵੀਂ ਬਣਾਈ ਆ, ਉਹ ਸੰਦ ਨਹੀਂ ਹਨ ਜਿਨ੍ਹਾਂ ਦੇ ਨਾਲ ਅਸੀਂ ਬੂਟੇ ਲਗਾਉਣੇ ਹਨ, ਤਾਂ ਜਿਨ੍ਹਾਂ ਦੇ ਨਾਲ ਪਾਣੀ ਪਾਉਣਾ, ਜਿਵੇਂ ਕਿ ਪਾਣੀ ਵਾਲੀ ਟੈਂਕੀ ਜਾਂ ਜਿਹੜੇ ਛੋਟੇ ਛੋਟੇ ਹੋਰ ਵੀ ਜਿਹੜੇ ਇਹਨਾਂ ਨੂੰ ਭਾਂਡੇ ਚਾਹੀਦੇ ਹਨ, ਉਹ ਜਿਹੜੇ ਮੇਰੇ ਵੀਰ NRI ਵੀਰ ਸਾਨੂੰ ਦੇਖਦੇ ਨੇ, ਸੁਣਦੇ ਨੇ, ਵੱਧ ਤੋਂ ਵੱਧ ਇਹਨਾਂ ਵੀਰਾਂ ਦਾ ਹੌਸਲਾ ਅਫਜ਼ਾਈ ਕਰੋ, ਇਹਨਾਂ ਨੌਜਵਾਨਾਂ ਦਾ ਹੌਸਲਾ ਅਫਜ਼ਾਈ ਕਰੋ। ਕਿਉਂਕਿ ਅਸੀਂ ਦੇਖਿਆ ਅਕਸਰ ਜਦੋਂ ਕੋਈ ਵਧੀਆ ਕੰਮ ਕਰਦਾ ਤਾਂ ਉਹਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਹਨ, ਪਰ ਇਹ ਨੌਜਵਾਨ ਅੱਜ ਪਹਿਲੀ ਵਾਰੀ ਅਸੀਂ ਦੇਖਿਆ ਇਹਨਾਂ ਨੇ ਇਸ ਭਾਵਨਾ ਨੂੰ ਲੈ ਕੇ, ਆਪਣੇ ਅੰਦਰ ਭਾਵਨਾ ਨੂੰ ਲੈ ਕੇ ਵੀ ਅਸੀਂ ਆਪਣੇ ਪਿੰਡ ਨੂੰ ਹਰਿਆ ਭਰਿਆ ਬਣਾਉਣਾ, ਪਿੰਡ ਨੂੰ ਖੂਬਸੂਰਤ ਬਣਾਉਣਾ, ਤਾਂ ਇਹਨਾਂ ਨੇ ਸਹੁੰ ਖਾਧੀ ਹੈ। ਇਹ ਨਾ ਹੋਵੇ ਵੀ ਇਹਨਾਂ ਦੀ ਜਿਹੜੀ ਸਹੁੰ ਆ ਉਹ ਅੱਧ ਵਿਚਾਲੇ ਟੁੱਟ ਜਾਵੇ ਅਗਰ ਤੁਸੀਂ ਲੋਕ ਸਾਥ ਨਹੀਂ ਦੇਵੋਗੇ। ਆਪਾਂ ਹੁਣ ਤੁਹਾਨੂੰ ਉਹ ਬੂਟੇ ਵੀ ਦਿਖਾਵਾਂਗੇ ਜਿਹੜੇ ਇਹਨਾਂ ਨੇ ਬੂਟੇ 40 ਦਿਨ ਪਹਿਲਾਂ ਲਾਏ ਨੇ, ਵੀ ਉਹ ਬੂਟੇ ਕਿਹੋ ਜਿਹੇ ਨੇ ਇਸ ਟਾਈਮ ਤੇ ਕਿਹੋ ਜਿਹੀ ਹਾਲਤ ਦੇ ਵਿੱਚ ਨੇ, ਕਿਵੇਂ ਉਹਨਾਂ ਦਾ ਜਿਹੜਾ ਪੌਣ ਪਾਣੀ ਹੈ। ਇੱਕ ਅਸੀਂ ਆਪਣੇ ਮੀਡੀਆ ਰਾਹੀਂ ਹੋਰ ਗੁਜ਼ਾਰਿਸ਼ ਕਰ ਦਈਏ ਵੀ ਜਿੱਥੇ ਕਿਤੇ ਵੀ ਤੁਹਾਨੂੰ ਇਹ ਲੱਗਦਾ ਵੀ ਜਿਹੜੇ ਗੁੱਜਰਾਂ ਦੇ ਡੰਗਰ ਨੇ ਉਹ ਰਾਹਾਂ ਦੇ ਵਿੱਚ ਜਾਂਦੇ ਨੇ, ਤਾਂ ਉੱਥੇ ਕੁਝ ਟਾਈਮ ਲਈ ਰੁਕ ਕੇ ਧਿਆਨ ਰੱਖਿਆ ਕਰੋ ਵੀ ਜਿਹੜੇ ਬੂਟੇ ਨੇ ਉਹ ਜਿਹੜੇ ਡੰਗਰ ਨੇ ਬੂਟਿਆਂ ਨੂੰ ਤਾਂ ਨਹੀਂ ਖਾ ਰਹੇ ਤੇ ਉਹ ਜਿਹੜੇ ਡੰਗਰ ਨੇ ਬੂਟਿਆਂ ਦਾ ਉਜਾੜਾ ਤਾਂ ਨਹੀਂ ਕਰ ਰਹੇ, ਕਿਉਂਕਿ ਸਾਡਾ ਹਰ ਇੱਕ ਦਾ ਫਰਜ਼ ਬਣਦਾ ਵਾ ਵੀ ਅਸੀਂ ਉਹ ਬੂਟਿਆਂ ਨੂੰ ਬਚਾਉਣ ਵਾਸਤੇ ਜਿੱਥੇ ਕਿਤੇ ਵੀ ਅਸੀਂ ਦੇਖਦੇ ਹਾਂ ਵੀ ਗੁੱਜਰਾਂ ਦੇ ਜਿਹੜੇ ਡੰਗਰ ਨੇ ਉਹ ਜਾਂਦੇ ਨੇ, ਤਾਂ ਉਹਨਾਂ ਨੂੰ ਵੀ ਕਹਿ ਸਕਦੇ ਹਾਂ, ਤਾਂ ਉਹਨਾਂ ਬੂਟਿਆਂ ਨੂੰ ਅਸੀਂ ਦੇਖਭਾਲ ਵੀ ਕਰ ਸਕਦੇ। ਇਹ ਤੁਹਾਡੀ ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਹਰ ਇੱਕ ਨਾਗਰਿਕ ਦੀ ਇਹ ਜ਼ਿੰਮੇਵਾਰੀ ਪਹਿਲ ਦੇ ਆਧਾਰ ਤੇ ਬਣਨੀ ਜ਼ਰੂਰੀ ਆ, ਕਿਉਂਕਿ ਜੇ ਅਸੀਂ ਸਭ ਆਪਣਾ ਫਰਜ਼ ਸਮਝਾਂਗੇ ਤਦੀ ਇਹ ਜਿਹੜੇ ਬੂਟੇ ਅੱਗੇ ਜਾ ਕੇ ਵਧਣ ਫੁੱਲਣਗੇ। ਅਸੀਂ ਤੁਹਾਨੂੰ ਹੁਣ ਉਸ ਰਾਹ ਤੇ ਅਸੀਂ ਖੜ੍ਹੇ ਹਾਂ ਜਿਹੜੇ ਰਾਹ ਤੇ ਅਸੀਂ ਅੱਜ ਤੱਕ ਕਦੇ ਵੀ ਕੋਈ ਵੱਡਾ ਦਰਖਤ ਨਹੀਂ ਦੇਖਿਆ ਸੀਗਾ। ਅੱਜ ਇਹਨਾਂ ਮੁੰਡਿਆਂ ਨੇ ਪਹਿਲ ਕਦਮੀ ਕੀਤੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਤੁਹਾਨੂੰ ਹਰ 10-10 ਫੁੱਟ ਤੇ ਜਿਹੜਾ ਦਰਖਤ ਦੇਖਣ ਨੂੰ ਮਿਲੂਗਾ। ਆਓ ਆਪਾਂ ਹੁਣ ਉਹ ਦਰਖਤ ਵੀ ਦੇਖੀਏ। ਆਓ ਜੀ। ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਬੂਟੇ ਨੇ, ਇਹ ਕਿੰਨੇ ਚਿਰ ਦੇ ਹੋ ਗਏ?
ਇਹ ਹੋ ਗਏ ਜੀ ਘੱਟੋ ਘੱਟ ਮਹੀਨੇ ਦੇ ਉੱਤੇ ਉੱਤੇ ਹੋ ਗਏ ਜੀ।
ਇੱਕ ਮਹੀਨੇ ਤੋਂ ਜਿਹੜੇ ਬੂਟੇ ਲਗਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ ਵੀ ਇਹ ਹਰਾ ਖੜਾ ਬਿਲਕੁਲ, ਤੇ ਇਹਦੇ ਵਿੱਚ ਪਾਣੀ ਵੀ ਇਸ ਟਾਈਮ, ਅੱਜ ਤਾਂ ਚਲੋ ਕੁਦਰਤੀ ਮੀਂਹ ਪੈ ਗਿਆ, ਤੇ ਇਸ ਨੂੰ ਬੂਟੇ ਨੂੰ ਕਿਤੋਂ ਵੀ ਮਤਲਬ ਡੰਗਰ ਨੇ ਨਹੀਂ ਖਾਧਾ, ਕਿਉਂਕਿ ਜਿੱਥੇ ਇਹ ਬੂਟੇ ਲਗਾਉਂਦੇ ਨੇ ਉੱਥੇ ਇਹਨਾਂ ਦੀ ਸੰਭਾਲ ਵੀ ਕਰਦੇ ਨੇ। ਤੇ ਹੋਰ ਵੀ ਦਿਖਾਓ ਤੁਸੀਂ ਬੂਟੇ।
ਆਹ ਦੇਖੋ ਜੀ, ਖੜੀ ਹੈ ਜੀ।
ਇਹ ਦੇਖੋ ਤੁਸੀਂ, ਕਿੰਨੇ ਚਿਰ ਹੋ ਗਿਆ ਇਹਨੂੰ?
ਇਹ ਮਹੀਨਾ ਪਹਿਲਾਂ ਦੀ ਹੈ ਜੀ। ਇੱਕ ਮਹੀਨਾ ਹੋ ਗਿਆ ਜੀ।
ਅੱਛਾ,
ਇੱਕ ਮਹੀਨਾ ਪਹਿਲਾਂ ਤੋਂ ਲਾਈ ਜੀ।
ਇੱਕ ਮਹੀਨਾ ਪਹਿਲਾਂ ਦਾ ਜਿਹੜਾ ਬੂਟਾ ਖੜਾ ਦੇਖ ਸਕਦੇ ਹੋ ਤੁਸੀਂ ਵੀ ਬਿਲਕੁਲ ਇਹ ਪਾਵਰਫੁੱਲ ਆ, ਕਿਸੇ ਪਾਸੋਂ ਕਮਲਾਇਆ ਨਹੀਂ ਜਾਂ ਸੁੱਕਿਆ ਨਹੀਂ ਗਾ, ਜਾਂ ਇਹਨੂੰ ਗੁੱਜਰਾਂ ਦੇ ਜਿਹੜੇ ਪਸ਼ੂਆਂ ਨੇ ਉਹ ਬਿਲਕੁਲ ਵੀ ਟੱਚ ਨਹੀਂ ਕੀਤਾ। ਤੇ ਹੋਰ ਵੀ ਆਪਾਂ ਤੁਹਾਨੂੰ ਬੂਟੇ ਦਿਖਾਉਂਦੇ ਹਾਂ। ਇਹ ਜਰਖੜ ਪਿੰਡ ਦਾ ਉਹ ਰਾਹ ਵਾ ਜਿੱਥੇ ਅਸੀਂ ਅਕਸਰ ਕਦੇ ਵੀ ਇਸ ਤਰ੍ਹਾਂ ਦੇ ਬੂਟੇ ਨਹੀਂ ਦੇਖੇ ਸੀ, ਜਿਹੜੇ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਣਗੇ। ਇਹ ਜਿਹੜਾ ਸਾਰਾ ਰਸਤਾ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਧਰ ਕੈਮਰਾ ਘੁਮਾਵੇ। ਆਹ ਦੇਖੋ ਤੁਸੀਂ, ਇਹ ਦੇਖੋ ਬੂਟੇ, ਇਹ ਟਾਹਲੀਆਂ ਘੱਟੋ ਘੱਟ ਵੀ 4-4 5-5 ਫੁੱਟ ਦੀਆਂ ਟਾਹਲੀਆਂ ਨੇ ਇਹ, ਜਿਨ੍ਹਾਂ ਨੂੰ ਕਿ 10-10 15 ਦਿਨ 20-20 ਦਿਨ ਹੋ ਗਏ ਇਹਨਾਂ ਨੂੰ ਲੱਗਿਆ ਨੂੰ। ਤੇ ਹੋਰ ਅਸੀਂ ਤੁਹਾਨੂੰ ਇੱਧਰ ਦਿਖਾਉਂਦੇ ਹਾਂ, ਆਓ ਜੀ। ਇਹ ਜਿਹੜੀ ਸਾਰੀ ਟੀਮ ਆ ਮੇਰੇ ਨਾਲ ਇਸ ਟਾਈਮ ਚੱਲ ਰਹੀ ਆ, ਇਹ ਉਹ ਟੀਮ ਆ ਜਿਹੜੀ ਸਵੇਰੇ ਦੇਖ ਸਕਦੇ ਹੋ ਤੁਸੀਂ ਬੂਟੇ ਇਹਨਾਂ ਦੇ, ਸਹਿੰਜਣਾ ਬੂਟਾ ਇਹ। ਤੇ ਤੁਸੀਂ ਕਿਹੜੇ ਕਿਹੜੇ ਬੂਟੇ ਇੱਥੇ ਲਗਾਏ ਨੇ, ਬੂਟੇ ਦੇ ਨਾਮ ਦੱਸ ਸਕਦੇ ਹੋ?
ਅਸੀਂ ਜੀ ਇੱਕ ਸਰਿੰਜਣ ਲਾਏ ਜੀ, ਡੇਕ ਆ, ਟਾਹਲੀ ਆ ਜੀ, ਅੰਬ ਆ, ਵੈਸੇ ਨਾਲ ਹੈਗੀ ਆ ਜੀ ਆਪਣੇ ਜਾਮਣ ਵੀ ਆ, ਅਮਰੂਦ ਵੀ ਨੇ ਜੀ ਤੇ ਨਿੰਮਾਂ ਨੇ ਜੀ।
ਕਿੰਨੇ ਕਿੰਨੇ ਕੁ ਦਿਨਾਂ ਦੇ ਸਾਲਾਂ 'ਚ ਤਿਆਰ ਹੋ ਜਾਣਗੇ?
ਸ਼ੁਰੂ ਕਰ ਦੂਗਾ। ਪੂਰਾ ਵਧੀਆ ਆਪਾਂ ਫਲਦਾਰ ਬੂਟਾ ਲਾਇਆ ਵਾ, ਕੋਈ ਇੱਦਾਂ ਹੀ ਨਹੀਂ ਵੀ ਚੱਕ ਕੇ ਕਿਤੋਂ ਪੱਟ ਕੇ ਲਾਤੇ। ਤੇ ਬਾਕੀ ਅਸੀਂ ਦੁਬਾਰੇ ਇੱਥੇ ਬੂਟੇ ਲਾਏ ਨੇ ਕਿਉਂਕਿ ਜਿਹੜੇ ਅਸੀਂ ਨਿੰਮ ਤੇ ਸੌਰੀ ਉਹ ਸੀਗਾ ਆਪਣਾ ਡੇਕ ਜਾਮਣ, ਉਹ ਸਾਡੇ ਗੁੱਜਰਾਂ ਦੀਆਂ ਮੱਝਾਂ ਖਾ ਗਈਆਂ ਸੀ। ਤਕਰੀਬਨ ਹੁਣ ਸਾਨੂੰ ਇੱਥੇ ਹੀ 15 ਦਿਨ ਹੋ ਗਏ, ਦੁਬਾਰਾ ਅਸੀਂ ਫੇਰ ਤੋਂ ਲਾਉਣੇ ਸ਼ੁਰੂ ਕੀਤੇ ਹੋਏ ਨੇ।
ਤੇ ਚਲੋ ਤੁਹਾਨੂੰ ਅੱਗੇ ਦਿਖਾਉਂਦੇ ਆ ਜਿਹੜੇ ਉਹ ਬੂਟੇ ਲੱਗੇ ਹੋਏ ਨੇ।
ਆਹ ਦੇਖੋ ਜੀ, ਏਡੇ ਏਡੇ ਹੋ ਗਏ। ਇਹ ਇੱਕ ਮਹੀਨਾ ਪਹਿਲਾਂ ਦੇ ਬੂਟੇ।
ਇਹ ਜਦੋਂ ਲਾਏ ਨੇ ਬੂਟੇ 1-1 ਫੁੱਟ ਦੇ ਸੀ ਜਾਂ 2-2 ਫੁੱਟ ਦੇ ਸੀਗੇ?
ਨਹੀਂ ਜੀ, ਇਹ ਸੀਗੇ 1.5-1.5 ਫੁੱਟ ਦੇ ਸੀਗੇ ਛੋਟੇ।
ਅੱਛਾ ਅੱਛਾ।
ਫੁੱਟ 1.5 ਫੁੱਟ ਦੇ।
ਤੁਸੀਂ ਦੇਖ ਸਕਦੇ ਹੋ ਇਹਨਾਂ ਨੌਜਵਾਨਾਂ ਦੀ ਮਿਹਨਤ ਆ ਜਿਹੜੀ ਉਹ ਰੰਗ ਲਿਆ ਰਹੀ ਆ। ਤੇ ਇਹ ਦੇਖੋ ਇੱਧਰ ਕਿੱਡਾ ਵੱਡਾ ਬੂਟਾ ਇਹ ਵਾਲਾ।
ਇਹ ਦੇਖੋ ਤੁਸੀਂ, ਇਹ ਘੱਟੋ ਘੱਟ 4-5 ਫੁੱਟ ਦਾ ਹੋਣਾ ਵਾ ਜਿਹੜਾ ਬੂਟਾ ਵਾ, ਤੇ ਇਹ ਵੀ ਦੇਖੋ ਬਿਲਕੁਲ ਸਹੀ ਸਲਾਮਤ ਖੜਾ ਵਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਹ ਬੂਟੇ ਨੇ ਅਗਲੀ ਗਰਮੀਆਂ ਤੱਕ ਇਹਨਾਂ ਨੇ ਜਿੱਥੇ ਇਹ ਬੂਟੇ ਨੇ ਵੱਧ ਫੁੱਲ ਕੇ ਛਾਂ ਦੇਣ ਲੱਗ ਜਾਣਾ, ਤੇ ਉੱਥੇ ਹੀ ਜਿਹੜਾ ਰਾਹਗੀਰ ਆ ਇਸ ਰਾਹ ਦੇ ਵਿੱਚ, ਤਾਂ ਉਹ ਵੀ ਇਹਨਾਂ ਨੌਜਵਾਨਾਂ ਨੂੰ ਚੇਤੇ ਕਰੂਗਾ ਵੀ ਮਾਲਵਾ ਵਿਲਟ ਸੇਵਾ ਸੁਸਾਇਟੀ ਦੇ ਕੋਈ ਨੌਜਵਾਨ ਸੀਗੇ ਜਿਨ੍ਹਾਂ ਨੇ ਇਹ ਬੂਟੇ ਲਗਾਏ ਨੇ। ਤੁਸੀਂ ਦੇਖ ਸਕਦੇ ਹੋ ਇਹ ਨਿੰਮ ਦਾ ਬੂਟਾ ਜਿਹੜਾ, ਇਹ ਡੇਕ ਦਾ ਬੂਟਾ, ਇਹ ਵੀ ਇਹ ਜਿਵੇਂ ਇਸ ਤਰ੍ਹਾਂ ਤੁਹਾਨੂੰ ਅਸੀਂ ਬੂਟਿਆਂ ਦੀ ਦਿਖਾ ਰਹੇ ਹਾਂ ਕਵਰਿੰਗ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹ ਬੂਟੇ ਵੱਡੇ ਹੋ ਗਏ ਨਾ, ਜਦੋਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਹੋਰ ਜਦੋਂ ਵੱਡੇ ਹੋ ਗਏ। ਪਰਲੇ ਪਾਸੇ ਦੇਖੋ ਤੁਸੀਂ ਜਿਹੜੇ ਟਾਹਲੀਆਂ ਦੇ ਬੂਟੇ ਨੇ, ਇਹ ਦੇਖੋ ਤੁਸੀਂ ਵੀ ਅਗਰ ਅਸੀਂ ਸਾਰੇ ਇਸ ਤਰ੍ਹਾਂ ਆਪਣਾ ਫਰਜ਼ ਸਮਝਦੇ ਰਹੇ ਤਾਂ ਇਹਨਾਂ ਉਹ ਦਿਨ ਦੂਰ ਨਹੀਂਗਾ ਜਦੋਂ ਇੱਥੇ ਜਿਹੜੇ ਨਾਲੋਂ ਨਾਲ ਜਿਹੜੇ ਬੂਟੇ ਨੇ ਉਹ ਦੇਖਣ ਨੂੰ ਮਿਲਣਗੇ। ਦੇਖੋ ਤੁਸੀਂ ਇਹਨਾਂ ਦੀ ਜਿਹੜੀ ਇਹਦਾ ਫਾਸਲਾ ਵਾ ਸਿਰਫ 10 ਫੁੱਟ ਦਾ ਫਾਸਲਾ ਵਾ। ਇਹ 10 ਫੁੱਟ ਦੇ ਫਾਸਲੇ ਤੇ ਹਰ ਜਗ੍ਹਾ ਤੁਹਾਨੂੰ ਇੱਕ ਇੱਕ ਬੂਟਾ ਮਿਲੂਗਾ। ਅੱਛਾ, ਹੂੰ ਹੂੰ ਜਿਵੇਂ ਕਿ ਅਸੀਂ ਅਕਸਰ ਦੇਖਿਆ ਵੀ ਜਿਹੜਾ ਕਿਸਾਨ ਆ, ਅਸੀਂ ਬਹੁਤ ਜਗ੍ਹਾ ਦੇਖਿਆ ਵੀ ਉਹ ਬਿਲਕੁਲ ਸੜਕ ਦੇ ਨਾਲ ਵੀ ਆਪਣਾ ਜਿਹੜਾ ਉਹ ਜਗ੍ਹਾ ਵੱਢ ਲੈਂਦੇ ਹਨ, ਪਰ ਆਹ ਅਸੀਂ ਤੁਹਾਨੂੰ ਜਗ੍ਹਾ ਦੀ ਨਾਪ ਕੇ ਤੁਸੀਂ ਲੰਬਾਈ ਵੀ ਦੇਖ ਸਕਦੇ ਹੋ ਇੱਥੋਂ ਸੜਕ ਤੋਂ। ਮੈਂ ਕੈਮਰਾਮੈਨ ਨੂੰ ਕਹੂੰਗਾ ਆਹ ਸੜਕ ਤੋਂ ਲੈ ਕੇ ਦੇਖੋ ਤੁਸੀਂ, ਇਹ ਇਹੋ ਜਿਹੇ ਕਿਸਾਨ ਵੀਰ ਵੀ ਨੇ ਜਿਹੜੇ ਇਹ ਆਪਣੀ ਜ਼ਿੰਮੇਵਾਰੀ ਸਮਝਦੇ ਨੇ ਵੀ ਅਸੀਂ ਜਗ੍ਹਾ ਸਰਕਾਰ ਦੀ ਨਹੀਂ ਵੱਢਣੀ, ਅਸੀਂ ਆਪਦੇ ਕੋਲੋਂ ਵੀ ਜਗ੍ਹਾ ਛੱਡ ਸਕਦੇ ਹਾਂ। ਦੇਖੋ ਤੁਸੀਂ ਕਿੰਨੇ ਫੁੱਟ ਹੋਣੀ ਹੈ ਇੱਥੇ ਇਹ?
10-12 ਫੁੱਟ ਹੋਊ ਜੀ ਛੱਡੀ ਹੋਈ ਜਿਹੜੀ।
10 ਫੁੱਟ ਦੇ ਕਰੀਬ ਹੋਊਗੀ ਇੰਨੀ। ਹਾਂਜੀ, 10 ਫੁੱਟ ਦਾ ਰਸਤਾ ਹੈਗਾ ਜੀ ਇਹ ਜਿਹੜਾ ਇਹਨਾਂ ਨੇ ਛੱਡਿਆ ਹੋਇਆ। ਸਾਨੂੰ ਇੱਥੇ ਬੂਟੇ ਲਾਉਣ ਦੇ ਵਿੱਚ ਇੰਨੀ ਮਤਲਬ ਦਿੱਕਤ ਨਹੀਂ ਹੋਈ ਜਿੰਨੀ ਸਾਨੂੰ ਆਲੇ ਦੁਆਲੇ ਲੋਕਾਂ ਦੇ ਖੇਤਾਂ 'ਚ ਵੀ ਲਾਏ ਨੇ, ਇੰਨਾ ਕੁ ਮਤਲਬ ਲੋਕਾਂ ਨੇ ਵੱਢਿਆ ਹੋਇਆ।
ਇਹ ਪਿੰਡ ਘਬੱਦੀ ਦੇ ਕਿਸਾਨ ਜਗਦੇਵ ਸਿੰਘ ਜੀ ਜਿਨ੍ਹਾਂ ਨੇ ਇਹ ਜਗ੍ਹਾ ਛੱਡੀ ਆ, ਇੱਥੋਂ ਉਹ ਲੋਕਾਂ ਨੂੰ ਵੀ ਕੁਝ ਸਿੱਖਣਾ ਚਾਹੀਦਾ ਜਿਹੜੇ ਲੋਕ ਸੜਕ ਵੱਢਣ ਨੂੰ ਵੀ ਤਿਆਰ ਹੋ ਜਾਂਦੇ ਨੇ, ਪਰ ਇਹ ਤੁਹਾਡੇ ਹੀ ਕੰਮ ਆਉਣਾ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਬੱਚਿਆਂ ਨੇ ਇੱਥੇ ਬੈਠਣਾ, ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਤੁਹਾਡੇ ਬੱਚਿਆਂ ਨੇ ਸੁੱਖ ਦਾ ਸਾਹ ਲੈਣਾ। ਮੈਂ ਇਹਨਾਂ ਦਰਖਤਾਂ ਦੇ ਨੀਚੇ ਬੈਠ ਕੇ ਅਗਰ ਅਸੀਂ 1 ਫੁੱਟ ਜਗ੍ਹਾ ਵੱਢ ਵੀ ਲਵਾਂਗੇ ਤਾਂ ਉਹਨਾਂ ਦਾ ਕੁਝ ਜਾਂਦਾ ਨਹੀਂ, ਤੁਹਾਡਾ ਕੁਝ ਬਣਨਾ ਨਹੀਂਗਾ। ਇਸ ਤਰ੍ਹਾਂ ਕਰਕੇ ਦੇਖੋ ਜਿਵੇਂ ਜਗਦੇਵ ਸਿੰਘ ਨੇ 10-15 ਫੁੱਟ ਜਗ੍ਹਾ ਛੱਡੀ ਆ, ਤੁਸੀਂ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ ਵੀ ਸਰਕਾਰ ਦੀ ਜਗ੍ਹਾ ਵੱਢਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਛੱਡਣ ਦੀ ਕੋਸ਼ਿਸ਼ ਕਰਿਆ ਕਰੋ। ਇਹ ਦੇਖੋ ਤੁਸੀਂ ਧੁਰ ਤੱਕ ਇਹਨਾਂ ਦੀ ਜਿਹੜੀ ਜਗ੍ਹਾ ਵਾ ਕਾਫੀ ਛੱਡੀ ਹੋਈ ਆ, 10-10 ਫੁੱਟ, 10 12-12 ਫੁੱਟ ਛੱਡੀ ਹੋਈ ਆ। ਤੇ ਹੁਣ ਦੇਖੋ ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਧਰ ਦਿਖਾਇਆ ਜਾਵੇ, ਦੇਖੋ ਕਿੰਨੀ ਦੂਰ ਤੱਕ ਇਹਨਾਂ ਦੇ ਇਹ ਜਿਹੜੇ ਬੂਟੇ ਨੇ। ਦੇਖੋ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਤੁਹਾਨੂੰ ਇਹ ਜਿਹੜੇ ਬੂਟੇ ਨੇ ਇਹਨਾਂ ਨੇ ਅਗਲੇ ਸੀਜ਼ਨ ਤੱਕ ਬੂਟਿਆਂ ਨੇ ਬਣ ਕੇ ਤਿਆਰ ਹੋ ਜਾਣਾ। ਤੇ ਜਿਹੜੇ ਇਹ ਨੌਜਵਾਨ ਨੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨਾ ਸਾਡਾ ਫਰਜ਼ ਬਣਦਾ।
ਹੁਣ ਦੇਖਣਾ ਇਹ ਆ ਵੀ ਅਸੀਂ ਆਪਣੀ ਕਿੰਨੀ ਕੁ ਜ਼ਿੰਮੇਵਾਰੀ ਸਮਝਦੇ ਆ, ਕਿੰਨੀ ਕੁ ਆਪਣੀ ਇਹ ਚੀਜ਼ ਨੂੰ ਦੇਖਦੇ ਆ ਵੀ ਜਿਹੜੇ ਬੂਟੇ ਨੇ, ਅਕਸਰ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਇਹਨਾਂ ਦਾ ਧਿਆਨ ਰੱਖੀਏ, ਵੀ ਇਹਨਾਂ ਦਾ ਜਿਹੜਾ ਪੌਣ ਪਾਣੀ ਆ ਜਾਂ ਅਸੀਂ ਲੰਘੇ ਜਾਂਦੇ ਆ ਜਾਂ ਕੋਈ ਵੀ ਇਹਨੂੰ ਜਾਨਵਰ ਖਾਂਦਾ ਵਾ ਜਾਂ ਇਹਨੂੰ ਉਜਾੜਦਾ ਵਾ, ਤਾਂ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਉਹ ਗੁੱਜਰਾਂ ਦੇ ਡੰਗਰਾਂ ਨੂੰ ਰੋਕੀਏ ਤੇ ਉਹਨਾਂ ਨੂੰ ਕਹੀਏ ਵੀ ਅੱਜ ਤੋਂ ਬਾਅਦ ਇਹ ਜਿਹੜਾ ਪੌਦਾ ਵਾ ਇਹਨੂੰ ਟੱਚ ਨਹੀਂ ਹੋਣਾ ਚਾਹੀਦਾ। ਇਹ ਸਾਡੀ ਆਪਣੀ ਜ਼ਿੰਮੇਵਾਰੀ ਵੀ ਬਣਦੀ ਆ। ਗੁੱਜਰਾਂ ਦੇ ਪਸ਼ੂ ਖਾ ਗਏ ਸੀ, ਪਰ ਇਹਨਾਂ ਨੌਜਵਾਨਾਂ ਨੇ ਆਪਣੀ ਹਿੰਮਤ ਨਹੀਂ ਹਾਰੀ, ਉਹ ਬੂਟਿਆਂ ਨੂੰ ਦੁਬਾਰਾ ਤੋਂ ਹਰਾ ਭਰਾ ਇਹਨਾਂ ਨੇ ਕਰਤਾ ਤਾਂ ਕਿਉਂਕਿ ਇਹ ਰੋਜ਼ਾਨਾ ਬੂਟਿਆਂ ਨੂੰ ਦੇਖਦੇ ਨੇ, ਸੰਭਾਲਦੇ ਨੇ। ਹੁਣ ਦੇਖਣਾ ਇਹ ਆ ਵੀ ਅਸੀਂ ਇਹ ਨੌਜਵਾਨਾਂ ਦਾ ਕਿੰਨਾ ਕੁ ਸਹਿਯੋਗ ਦਿੰਦੇ ਆ, ਕਿੰਨਾ ਕੁ ਸਾਡੇ ਨਗਰ ਨਿਵਾਸੀ ਇਹ ਨੌਜਵਾਨਾਂ ਦਾ ਉਤਸ਼ਾਹ ਇਹਨਾਂ ਦਾ ਵਧਾਉਂਦੇ ਨੇ, ਜਾਂ ਸਾਡੇ ਜਿਹੜੇ NRI ਵੀਰ ਨੇ ਜਾਂ ਜਿਹੜੇ ਦਾਨੀ ਸੱਜਣ ਨੇ, ਸਮਾਜ ਸੇਵੀ ਨੇ, ਇਹਨਾਂ ਦੀ ਕਿੰਨੀ ਕੁ ਮਦਦ ਕਰਦੇ ਨੇ, ਇਹ ਤਾਂ ਜਿਹੜਾ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ। ਮਿਹਰਬਾਨੀ, thank you ਜੀ।